ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ? ਅੱਜ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਏ-ਲਾਈਨ ਕੁੜਤੀ ਦੀ ਕਟਿੰਗ ਐਂਡ ਸਟਿਚਿੰਗ। ਸਭ ਤੋਂ ਪਹਿਲਾਂ ਤਾਂ ਆਪਾਂ ਕੱਪੜੇ ਨੂੰ ਦੋ ਫੋਲਡ ਕੀਤਾ ਹੋਇਆ ਹੈ। ਡਬਲ ਫੋਲਡ ਕਰਨ ਤੋਂ ਬਾਅਦ ਆਪਾਂ ਨੂੰ ਜਿੰਨੀ ਲੰਬਾਈ ਚਾਹੀਦੀ ਹੈ ਉਹ ਲੈ ਲੈਣੀ ਆ। ਪ੍ਰਿੰਟ ਦਾ ਤੁਸੀਂ ਖਾਸ ਧਿਆਨ ਰੱਖੋ, ਪ੍ਰਿੰਟ ਜਿਸ ਸਾਈਡ ਨੂੰ ਤੁਹਾਡਾ ਆਉਂਦਾ ਹੋਵੇ ਉਸ ਸਾਈਡ ਨੂੰ ਹੀ ਰੱਖਿਓ। ਉੱਪਰੋਂ ਜਿਹੜੀ ਇਹ ਸ਼ੇਪ ਕੁੜਤੀ ਦੀ ਕਟਿੰਗ ਹੁੰਦੀ ਹੈ ਉਹ ਸੇਮ ਹੀ ਹੁੰਦੀ ਹੈ ਨੋਰਮਲ ਕਮੀਜ਼ ਦੇ ਵਾਂਗੂ। ਸਭ ਤੋਂ ਪਹਿਲਾਂ ਤਾਂ ਆਪਾਂ ਤੀਰੇ ਦਾ ਨਿਸ਼ਾਨ ਲਗਾਉਣਾ। ਇੱਥੇ ਸਾਡਾ ਜਿਹੜਾ ਤੀਰਾ ਸੀ ਉਹ ਚੌਦਾਂ ਇੰਚ ਸੀ, ਸੋ ਉਹਦਾ ਅੱਧ ਕਰਨ 'ਤੇ ਆਇਆ ਸੱਤ ਇੰਚ। ਉਸ ਤੋਂ ਬਾਅਦ ਆਪਾਂ ਨੋਰਮਲ ਜਿਵੇਂ ਮੋਢੇ ਦਾ ਨਿਸ਼ਾਨ ਲਗਾਉਂਦੇ ਹਾਂ, ਮੋਢੇ ਦਾ ਨਿਸ਼ਾਨ ਲਗਾਵਾਂਗੇ। ਮੋਢਾ ਜਦੋਂ ਆਪਾਂ ਕਿਸੇ ਵੀ ਓਲਡ ਜਾਂ ਮਤਲਬ ਬੜੇ ਪਰਸਨ ਲਈ ਬਣਾਉਂਦੇ ਹਾਂ, ਉਦੋਂ ਆਪਾਂ ਸਾਢੇ ਸੱਤ ਤੋਂ ਸਾਢੇ ਅੱਠ ਵਿਚਕਾਰ ਆਪਾਂ ਆਪਣਾ ਮੋਢਾ ਰੱਖ ਸਕਦੇ ਹਾਂ। ਇਹ ਡਿਪੈਂਡ ਵੀ ਕਰਦਾ ਹੁੰਦਾ ਹੈ ਕਿ ਨਾਪ ਸਾਡਾ ਕਿਸ ਤਰ੍ਹਾਂ ਦਾ, ਉਸ ਅਕੋਰਡਿੰਗ ਜੇਕਰ ਬੱਚੇ ਲਈ ਬਣਾ ਰਹੇ ਹਾਂ ਤੇ ਮੋਢਾ ਜਿਹੜਾ ਤੁਸੀਂ ਘੱਟ ਕਰ ਦੇਣਾ। ਇਸ ਤੋਂ ਬਾਅਦ ਆਪਾਂ ਆਪਣੀ ਚੈਸਟ ਦਾ ਨਿਸ਼ਾਨ ਲਗਾਵਾਂਗੇ। ਚੈਸਟ ਦਾ ਨਿਸ਼ਾਨ ਦੇਖੋ, ਜੇਕਰ ਤੁਹਾਡੀ ਤਿਆਰ ਚੈਸਟ ਜਿਹੜੀ ਆ ਉਹ ਬਾਈ ਇੰਚ ਆ, ਸੋ ਬਾਈ ਦਾ ਅੱਧਾ ਆਏਗਾ ਗਿਆਰਾਂ ਇੰਚ, ਵੀਹ ਇੰਚ ਜਾਂ ਤੇ ਦਸ ਇੰਚ 'ਤੇ ਆਪਾਂ ਇਹ ਨਿਸ਼ਾਨ ਲਗਾਵਾਂਗੇ। ਸੋ ਇਸ ਤੋਂ ਬਾਅਦ ਆ ਜਿਹੜਾ ਐਂਡ 'ਤੇ ਆਪਾਂ ਜਿਹੜਾ ਮਾਰਜਨ ਵੀ ਆਪਣਾ ਰੱਖਾਂਗੇ। ਹੁਣ ਇਸ ਤਰ੍ਹਾਂ ਆਪਾਂ ਮੋਢੇ ਨੂੰ ਇਸ ਤਰ੍ਹਾਂ ਸ਼ੇਪ ਦੇ ਦੇਵਾਂਗੇ। ਇਹ ਦੋ ਸ਼ੇਪ ਹੁੰਦੀਆਂ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਬੈਕ ਸਾਈਡ 'ਤੇ ਸ਼ੇਪ ਦਿੰਦੇ ਆ ਉਹ ਬਹੁਤੀ ਜ਼ਿਆਦਾ ਡੀਪ ਨਹੀਂ ਕਰਦੇ। ਸੋ ਫਰੰਟ ਸਾਈਡ 'ਤੇ ਜਿਹੜੀ ਆਪਾਂ ਸ਼ੇਪ ਪਾਉਂਦੇ ਹੁੰਦੇ ਆ ਉਹ ਥੋੜ੍ਹੀ ਜਿਹੀ ਡੀਪ ਕਰਦੇ ਹੁੰਦੇ ਆ, ਤਾਂ ਜੋ ਜਦੋਂ ਆਪਾਂ ਬਾਹਾਂ ਨੂੰ ਜੋੜ ਲਈਏ ਤੇ ਉੱਥੇ ਮੋਹਰਲੀ ਸਾਈਡ ਵਾਲ ਵਗੈਰਾ ਜ਼ਿਆਦਾ। ਹੁਣ ਆਪਾਂ ਇੱਥੇ ਲਗਾਵਾਂਗੇ ਕਮਰ ਦਾ ਨਿਸ਼ਾਨ। ਕਮਰ ਦਾ ਨਿਸ਼ਾਨ ਤੁਸੀਂ ਉੱਪਰੋਂ ਵੀ ਨੀਚੇ ਤੱਕ ਇਸ ਤਰ੍ਹਾਂ ਰੱਖ ਸਕਦੇ ਹੋ। ਜੇਕਰ ਉੱਪਰੋਂ ਨੀਚੇ ਤੱਕ ਲੈਂਦੇ ਚੌਦਾਂ ਤੋਂ ਪੰਦਰਾਂ ਇੰਚ ਹਾਈਟ ਦੇ ਅਕੋਰਡਿੰਗ ਰੱਖੋਗੇ, ਚੌਦਾਂ ਤੋਂ ਪੰਦਰਾਂ ਇੰਚ ਦੇ ਵਿਚਕਾਰ ਤੁਸੀਂ ਰੱਖ ਸਕਦੇ ਹੋ। ਮੈਂ ਹਮੇਸ਼ਾ ਜਿਹੜਾ ਕਮਰ ਦਾ ਨਿਸ਼ਾਨ ਹੁੰਦਾ ਹੈ ਉਹ ਪੰਦਰਾਂ ਇੰਚ ਤੋਂ ਸੋਲਾਂ ਇੰਚ ਵਿਚਕਾਰ ਰੱਖਦੀ ਹਾਂ, ਕਿਉਂਕਿ ਮੇਰੀ ਜਿਹੜੀ ਹਾਈਟ ਆ ਥੋੜ੍ਹੀ ਜ਼ਿਆਦਾ ਹੈ। ਸੋ ਉਸ ਤੋਂ ਬਾਅਦ ਆਪਾਂ ਇਹ ਦੋਵਾਂ ਨਿਸ਼ਾਨਾਂ ਨੂੰ, ਚੈਸਟ ਦੇ ਤੇ ਕਮਰ ਦੇ ਨਿਸ਼ਾਨ ਨੂੰ ਆਪਸ ਵਿੱਚ ਮਿਲਾ ਦੇਵਾਂਗੇ। ਇਸ ਤੋਂ ਬਾਅਦ ਆ ਜਾਂਦੇ ਹਾਂ ਨੀਚੇ ਵਾਲੀ ਸਾਈਡ। ਨੀਚੇ ਵਾਲੀ ਸਾਈਡ ਆਪਾਂ ਇੱਥੇ ਤਿੰਨ ਇੰਚ ਤੇ ਨਿਸ਼ਾਨ ਲਗਾਇਆ ਸੀ, ਕਿਉਂਕਿ ਇਹ ਕੋਟਨ ਦਾ ਕੱਪੜਾ ਹੈ। ਸੋ ਕੋਟਨ ਦੇ ਕੱਪੜੇ ਦੀਆਂ ਜਿਹੜੀਆਂ ਚਾਕਾਂ ਹੁੰਦੀਆਂ ਜਾਂ ਕੋਟਨ ਦਾ ਕੱਪੜਾ ਹੁੰਦਾ ਉਹ ਨੀਚੇ ਨੂੰ ਨਹੀਂ ਜ਼ਿਆਦਾ ਡਿੱਗਦਾ, ਬਟ ਜੇਕਰ ਤੁਹਾਡੇ ਕੋਲ ਸਿਲਕ ਦਾ ਕੱਪੜਾ ਹੈ ਉੱਥੇ ਤੁਸੀਂ ਇਹ ਜਿਹੜਾ ਨਿਸ਼ਾਨ ਹੈ ਚਾਰ ਤੋਂ ਪੰਜ ਇੰਚ ਦੇ ਵਿਚਕਾਰ ਲਗਾ ਸਕਦੇ ਹੋ। ਫਿਰ ਗੁਲਾਈ ਦੇ ਵਿੱਚ ਸ਼ੇਪ ਦੇਵਾਂਗੇ ਆਪਾਂ ਨੀਚੇ ਤੋਂ। ਹੁਣ ਇੱਥੇ ਦੇਖੋ ਮਾਰਜਨ ਜਿਹੜਾ ਸੀ ਆਪਾਂ ਪਹਿਲਾਂ ਨਹੀਂ ਰੱਖਿਆ ਸੀਗਾ, ਸੋ ਆਪਾਂ ਦੋ ਜਾਂ ਢਾਈ ਇੰਚ ਦਾ ਜਿਹੜਾ ਮਾਰਜਨ ਰੱਖ ਲੈਣਾ ਤੇ ਮਾਰਜਨ ਦੇ ਨਾਲ ਹੀ ਇਹ ਆਪਣੀ ਲਾਈਨ ਨੂੰ ਮਿਲਾਉਣਾ ਆ। ਇੱਥੇ ਹੁਣ ਅਸੀਂ ਕਈ ਵਾਰੀ ਕਈ ਗਲਤੀ ਕਰ ਲੈਂਦੇ ਆ ਜਿਨ੍ਹਾਂ ਦੀ ਹਿੱਪ ਜਿੱਦਾਂ ਹਿੱਪ ਤੋਂ ਥੋੜ੍ਹਾ ਜਿਹਾ ਜ਼ਿਆਦਾ ਚੌੜਾਈ ਹੁੰਦੀ ਆ, ਬਟ ਉਹ ਜਦੋਂ ਇਹ ਵਾਲੀ ਲਾਈਨ ਲਗਾਉਂਦੇ ਆ ਤੇ ਉਹ ਧਿਆਨ ਨਹੀਂ ਰੱਖਦੇ ਵੀ ਤੁਹਾਡੀ ਹਿੱਪ ਜਿਹੜੀ ਆ ਉਹਦੇ ਕੱਪੜਾ ਥੋੜ੍ਹਾ ਜਿਹਾ ਦੋ ਜਾਂ ਤਿੰਨ ਇੰਚ ਵਾਧੂ ਹੋਣਾ ਚਾਹੀਦਾ। ਸੋ ਇੱਥੇ ਆਪਾਂ ਹਿੱਪ ਨੂੰ ਆਪਾਂ ਚੈੱਕ ਕਰਨ ਦੇ ਸੀ ਵੀ ਸਾਡੀ ਜਿਹੜੀ ਹਿੱਪ ਉਹ ਚੌਵੀ ਇੰਚ ਰੈਡੀ ਆ, ਸੋ ਉਹਦਾ ਅੱਧ ਕਰਨ 'ਤੇ ਬਾਰਾਂ ਇੰਚ ਆਉਂਦਾ, ਬਾਰਾਂ ਇੰਚ ਕੱਪੜੇ ਤੋਂ ਥੋੜ੍ਹਾ ਜਿਹਾ ਅਸੀਂ ਜ਼ਿਆਦਾ ਖੁੱਲ੍ਹਾ ਰੱਖਾਂਗੇ ਇੱਥੋਂ। ਬਸ ਇੰਨਾ ਹੀ ਕੰਮ ਸੀਗਾ ਇਹਦਾ। ਹੁਣ ਬਸ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਵੀ ਜਿਹੜਾ ਆਪਾਂ ਲਾਈਨ ਜਿਹੜੀ ਮਿਲਾਈ ਆ ਉਹ ਕਟਿੰਗ ਕਰਾਂਗੇ ਆਪਾਂ ਮਾਰਜਨ ਵਾਲੀ ਸਾਈਡ ਤੋਂ, ਜਿੱਥੇ ਆਪਾਂ ਢਾਈ ਇੰਚ ਦਾ ਮਾਰਜਨ ਰੱਖਿਆ ਉੱਥੇ ਦੀ ਆਪਾਂ ਕਟਿੰਗ ਕਰਾਂਗੇ। ਸੋ ਇਸ ਤਰ੍ਹਾਂ ਬਸ ਆਹ ਗੋਲਾਈ ਦੇ ਵਿੱਚ ਆਪਾਂ ਕੱਟ ਲੈਣਾ ਅਤੇ ਫਿਰ ਉੱਪਰ ਨੂੰ ਆਪਾਂ ਇਸ ਤਰ੍ਹਾਂ ਕੱਟਦੇ ਜਾਵਾਂਗੇ। ਸੋ ਇਹਦੇ ਲਈ ਕੱਪੜਾ ਜਿਹੜਾ ਚਾਹੀਦਾ ਹੁੰਦਾ ਹੈ ਉਹ ਤੁਸੀਂ ਨਾਪ ਦੇ ਅਕੋਰਡਿੰਗ ਲੈ ਸਕਦੇ ਹੋ। ਵੱਧ ਤੋਂ ਵੱਧ ਤਿੰਨ ਮੀਟਰ ਦੇ ਅੰਦਰ ਅੰਦਰ ਇਹ ਜਿਹੜੀ ਆ ਫਰੋਕ ਆ ਬਣ ਕੇ ਰੈਡੀ ਹੋ ਜਾਂਦੀ ਆ।
ਮੋਢੇ ਦੀ ਇਸ ਟਾਈਮ ਤੇ ਕਟਾਈ ਕਰਦੇ ਤੁਸੀਂ ਧਿਆਨ ਰੱਖਣਾ ਵੀ ਜਿਹੜੀ ਆਪਾਂ ਸ਼ੇਪ ਜਿਹੜੀ ਜ਼ਿਆਦਾ ਡੀਪ ਨਹੀਂ ਪਾਈ, ਉੱਥੇ ਪਹਿਲਾਂ ਆਪਾਂ ਇਸ ਤਰ੍ਹਾਂ ਕਟਿੰਗ ਕਰ ਦੇਵਾਂਗੇ, ਫਿਰ ਛੋਟੇ ਛੋਟੇ ਕੱਟ ਲਗਾ ਲਵਾਂਗੇ।
ਪਾਈ ਹੈਗੀ।
ਇਹ ਕੱਟਾਂ ਨਾਲ ਫਿਰ ਸਾਨੂੰ ਧਿਆਨ ਰਹਿੰਦਾ ਆ ਵੀ ਆਪਾਂ ਜਿੱਦਾਂ ਨੈਕ ਦਾ ਕੱਟ ਲਗਾ ਲੈਂਦੇ ਹੁੰਦੇ ਢਾਈ ਤੋਂ ਤਿੰਨ ਇੰਚ ਵਿਚਕਾਰ ਇੰਨਾ ਚੌੜਾ ਆਪਾਂ ਰੱਖਣਾ ਆ।
ਸੋ
ਇਸੇ ਤਰ੍ਹਾਂ ਆਪਾਂ ਕਮਰ ਤੇ ਨਿਸ਼ਾਨ ਲਗਾ ਲਵਾਂਗੇ। ਇਹ ਇਹ ਸਾਰੇ ਨਿਸ਼ਾਨ ਸਾਡੇ ਉਸ ਟਾਈਮ ਤੇ ਕੰਮ ਆਉਂਦੇ ਆ ਜਦੋਂ ਆਪਾਂ ਇਹਨਾਂ ਦੀ ਸਿਲਾਈ ਕਰਦੇ ਹਾਂ। ਬਾਰ-ਬਾਰ ਸਾਨੂੰ ਚੌਕ ਦੇ ਨਾਲ, ਮਾਰਕਰ ਦੇ ਨਾਲ ਨਿਸ਼ਾਨ ਨਹੀਂ ਲਗਾਉਣੇ ਪੈਂਦੇ। ਹੁਣ ਆਪਾਂ ਜਿਹੜਾ ਪਿਛਲਾ ਪੱਲਾ ਸੀ ਉਹ ਕੱਢ ਦਿੱਤਾ ਤੇ ਹੁਣ ਜਿਹੜੀ ਆਪਾਂ ਡੀਪ ਜਿਹੜੀ ਸ਼ੇਪ ਪਾਈ ਹੋਈ ਸੀਗੀ ਮੋਢੇ ਨੂੰ, ਉਹ ਉੱਥੇ ਆਪਾਂ ਕਟਿੰਗ ਕਰ ਦਿੱਤੀ ਇਸ ਤਰ੍ਹਾਂ। ਪਹਿਲਾਂ ਆਪਾਂ ਜਿਹੜੀ ਗੁਲਾਈ ਵਾਲੀ ਸ਼ੇਪ ਪਾਈ ਸੀ ਉਹ ਇੰਨੀ ਵਧੀਆ ਨਹੀਂ ਸੀ ਆਈ, ਸੋ ਇੱਥੇ ਦੁਬਾਰਾ ਆਪਾਂ ਇਸ ਨੂੰ ਸੈੱਟ ਕੀਤਾ ਸੀ, ਦੁਬਾਰਾ ਗੁਲਾਈ ਦਿੱਤੀ ਸੀਗੀ। ਹੁਣ ਨਾਲ ਲੱਗਦੀ ਆਪਾਂ ਜਿਹੜੇ ਫਿਟਿੰਗ ਦੇ ਨਿਸ਼ਾਨ ਆ ਦੂਸਰੀ ਸਾਈਡ ਵੀ ਲਗਾ ਲਵਾਂਗੇ। ਸੋ ਪਹਿਲਾਂ ਆਪਾਂ ਬੈਕ ਸਾਈਡ ਦਾ ਜਿਹੜਾ ਪੱਲਾ ਉਸ ਨੂੰ ਪਾਸੇ ਰੱਖ ਦੇਵਾਂਗੇ, ਸੂਈ ਦੇ ਵਿੱਚ ਧਾਗਾ ਪਾ ਲਵਾਂਗੇ।
ਤੇ
ਇਸ ਤਰ੍ਹਾਂ ਜਿਹੜਾ ਸਾਡਾ ਨਿਸ਼ਾਨ ਆ ਬਿਲਕੁਲ ਸਹੀ ਤਰੀਕੇ ਨਾਲ ਲੱਗਦੇ ਆ। ਸੋ ਛੋਟੇ ਛੋਟੇ ਟਾਂਕੇ ਲਗਾਉਂਦੇ ਹੋਏ ਆਪਾਂ ਦੂਸਰੀ ਸਾਈਡ ਵੀ ਆਪਣੇ ਨਿਸ਼ਾਨ ਜਿਹੜੇ ਆ ਉਹ ਲਗਾ ਦੇਵਾਂਗੇ। ਇੱਦਾਂ ਟਾਂਕੇ ਲੱਗੇ ਹੋਏ ਸਾਨੂੰ ਦੂਸਰੀ ਸਾਈਡ ਦਿਖਾਈ ਦੇਣਗੇ, ਉਹਨਾਂ ਦੇ ਉੱਪਰ ਹੀ ਆਪਾਂ ਮਾਰਕਰ ਦੇ ਨਾਲ ਇਸ ਤਰ੍ਹਾਂ ਨਿਸ਼ਾਨ ਲਗਾ ਦੇਣੇ। ਇੱਥੇ ਵੀਡੀਓ ਕਰਕੇ ਮੈਨੂੰ ਥੋੜ੍ਹੇ ਜਿਹੜੇ ਨਿਸ਼ਾਨ ਆ ਉਹ ਡਾਰਕ ਕਰਨੇ ਪੈਂਦੇ ਆ, ਸੋ ਤੁਸੀਂ ਲਾਈਟ ਵਾਲੇ ਨਿਸ਼ਾਨ ਲਗਾ ਲੈਣੇ ਆ।
ਇਹ
ਤੇ ਇਸ ਤੋਂ ਬਾਅਦ ਹੁਣ ਕਰਦੇ ਹਾਂ ਆਪਾਂ ਬਾਹਾਂ ਦੀ ਕਟਿੰਗ। ਹੁਣ ਅਸੀਂ ਬਣਾਵਾਂਗੇ ਅੰਬਰੇਲਾ ਸਲੀਵ। ਤੁਸੀਂ ਸਿੰਪਲ ਸਲੀਵ ਵੀ ਰੱਖ ਦੇ ਸਕਦੇ ਹੋ ਤੇ ਆਪਣੇ ਅਕੋਰਡਿੰਗ ਬਾਹਾਂ ਦਾ ਕੋਈ ਵੀ ਡਿਜ਼ਾਈਨ ਬਣਾ ਸਕਦੇ ਹੋ। ਤੇ ਪ੍ਰਿੰਟ ਦਾ ਖਾਸ ਧਿਆਨ ਰੱਖਣਾ ਹੁੰਦਾ ਹੈ, ਜਿਸ ਸਾਈਡ ਨੂੰ ਸਾਡੀ ਕਮੀਜ਼ ਦਾ ਪ੍ਰਿੰਟ ਜਾਂਦਾ ਸੇਮ ਉਸੇ ਸਾਈਡ ਨੂੰ ਸਾਡੀ ਜਿਹੜੀਆਂ ਬਾਹਾਂ ਦਾ ਪ੍ਰਿੰਟ ਜਾਣਾ ਚਾਹੀਦਾ। ਮੋਢੇ ਵਾਲੀ ਸਾਈਡ ਨੂੰ ਆਪਾਂ ਤਿੰਨ ਇੰਚ ਦੇ ਨੀਚੇ ਨਿਸ਼ਾਨ ਲਗਾਇਆ ਤੇ ਇਸ ਤਰ੍ਹਾਂ ਮੋਢੇ ਦੀ ਆਪਾਂ ਜਿਹੜੀ ਸ਼ੇਪ ਹੈ ਉਹ ਦੇਤੀ ਹੈ। ਉਸ ਤੋਂ ਬਾਅਦ ਇਸ ਦਾ ਅੱਧ ਕਰ ਲਵਾਂਗੇ। ਅੱਧ ਕਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ, ਕਿਉਂਕਿ ਜਿਹੜੀ ਅੰਬਰੇਲਾ ਸਲੀਵ ਹੁੰਦੀ ਆ ਉਹ ਵਿਚਕਾਰੋਂ ਬਹੁਤੀ ਜ਼ਿਆਦਾ ਖੁੱਲ੍ਹੀ ਨਹੀਂ ਹੁੰਦੀ, ਬਸ ਉਹਦੀ ਜਿਹੜੀ ਫਰੰਟ ਵਾਲੀ ਸਾਈਡ ਹੁੰਦੀ ਉੱਥੋਂ ਜ਼ਿਆਦਾ ਖੁੱਲ੍ਹੀ ਹੁੰਦੀ ਹੈ।
ਕਿਉਂਕਿ ਉਹ
ਸੋ ਇਸ ਤਰ੍ਹਾਂ ਆਪਾਂ ਉਸੇ ਸ਼ੇਪ ਦੇ ਵਿੱਚ ਇਸ ਸਕੇਲ ਨੂੰ ਰੱਖਾਂਗੇ ਤੇ ਨਿਸ਼ਾਨ ਲਗਾ ਦੇਵਾਂਗੇ।
ਨੂੰ
ਨਾਲ ਲੱਗਦਾ ਹੀ ਆਪਾਂ ਮਾਰਜਨ ਦਾ ਵੀ ਨਿਸ਼ਾਨ ਲਗਾ ਲੈਣਾ ਵੀ ਸਾਡੀ ਜਿਹੜੀ ਸਿਲਾਈ ਆ ਉਹ ਕਿੰਨੇ ਤੇ ਆਏਗੀ ਤੇ ਕਿੰਨਾ ਸਾਡਾ ਮਾਰਜਨ ਜਿਹੜਾ ਰਹੇਗਾ।
ਨਾਲ
ਹੁਣ ਆਪਾਂ ਇਸ ਦੀ ਕਰ ਦੇਵਾਂਗੇ ਕਟਿੰਗ। ਹਜੇ ਫਰੰਟ ਵਾਲੀ ਸਾਈਡ ਤੇ ਜਿਹੜੀ ਆਪਾਂ ਸ਼ੇਪ ਦੇਵਾਂਗੇ, ਨਹੀਂ ਤਾਂ ਇਸ ਤਰ੍ਹਾਂ ਜਿੱਦਾਂ ਚੁੱਕਾਂ ਜਿਹੀਆਂ ਜਿਹੜੀਆਂ ਆ ਉਹ ਨਿਕਲੀਆਂ ਰਹਿੰਦੀਆਂ ਤੇ ਬਾਂਹ ਦੀ ਜਿਹੜੀ ਮੋਹਰਿਓ ਗੁਲਾਈ ਆ ਉਹ ਇੰਨੀ ਵਧੀਆ ਨਹੀਂ ਹੁੰਦੀ। ਸੋ ਇਸ ਕਰਕੇ ਅਗਲੀ ਸਾਈਡ ਵੀ ਸਾਨੂੰ ਥੋੜ੍ਹੀ ਜਿਹੀ ਲਾਈਟ ਜਿਹੀ ਆਪਾਂ ਗੁਲਾਈ ਦਿੰਦੇ ਹੁੰਦੇ ਹਾਂ, ਜਿਸ ਤਰ੍ਹਾਂ ਆਪਾਂ ਫਰੋਕ ਦੇ ਨੀਚੇ ਪਾਈ ਆ ਗੁਲਾਈ, ਇਸੇ ਤਰ੍ਹਾਂ ਇੱਥੇ ਵੀ ਪਾਵਾਂਗੇ। ਇੱਥੇ ਗੁਲਾਈ ਜਿਹੜੀ ਤੁਸੀਂ ਦੇਖ ਸਕਦੇ ਹੋ ਸਿਰਫ ਆਪਾਂ ਨੋਰਮਲ ਜਿਹੀ ਲਾਈਟ ਜਿਹੀ ਗੁਲਾਈ ਦਿੱਤੀ। ਸੋ ਕਈਆਂ ਨੂੰ ਡਿਫੀਕਲਟ ਲੱਗਦਾ ਹੁੰਦਾ ਵੀ ਜੇਕਰ ਆਪਾਂ ਮੋਹਰਲੀ ਸਾਈਡ ਇਸ ਤਰ੍ਹਾਂ ਗੁਲਾਈ ਦੇ ਦਿੱਤੀ ਫਿਰ ਜਿਹੜੀ ਚੌੜੀ ਲੈਸ ਆ ਉਹ ਆਸਾਨੀ ਨਾਲ ਨਹੀਂ ਲੱਗੇਗੀ, ਬਟ ਆਪਾਂ ਕਾਫੀ ਵਾਰ ਲਾ ਚੁੱਕੇ ਹਾਂ ਤੇ ਇਸ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਲਾ ਕੇ ਦਿਖਾਲਦੀ ਹਾਂ ਵੀ ਕਿਸ ਤਰ੍ਹਾਂ ਆਪਾਂ ਆਸਾਨੀ ਨਾਲ ਜਿਹੜੀ ਆ ਗੁਲਾਈ ਦੇ ਵਿੱਚ ਵੀ ਆਪਾਂ ਲੈਸ ਨੂੰ ਅਟੈਚ ਕਰ ਸਕਦੇ ਹਾਂ।
ਆ
ਸਭ ਤੋਂ ਪਹਿਲਾਂ ਤਾਂ ਆਪਾਂ ਅਗਲੀ ਸਾਈਡ ਨੂੰ ਇਸ ਤਰ੍ਹਾਂ ਬਰੀਕ ਜਿਹਾ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਆਪਾਂ ਲੈਸ ਨੂੰ ਇਸ ਦੇ ਉੱਪਰ ਰੱਖਾਂਗੇ। ਲੈਸ ਨੂੰ ਜ਼ਿਆਦਾ ਆਪਾਂ ਖਿੱਚਣਾ ਨਹੀਂ ਹੁੰਦਾ, ਬਿਲਕੁਲ ਹੌਲੀ ਹੌਲੀ ਆਪਾਂ ਇਸ ਦੇ ਉੱਪਰ ਅਟੈਚ ਕਰਦੇ ਜਾਵਾਂਗੇ। ਇਸ ਦੀ ਇੱਕ ਸਿਲਾਈ ਜਿਹੜੀ ਆਪਾਂ ਬਿਲਕੁਲ ਇਸ ਦੇ ਕਿਨਾਰੇ ਤੇ ਲਗਾਵਾਂਗੇ, ਇੱਕ ਅੱਧਾ ਪੈਰ ਛੱਡਦੇ ਹੋਏ ਨਾਲ ਹੀ ਇਸ ਦੇ ਸਿਲਾਈ ਲਗਾ ਲਵਾਂਗੇ। ਇਸ ਨਾਲ ਲੈਸ ਜਿਹੜੀ ਸਾਡੀ ਚੰਗੀ ਤਰ੍ਹਾਂ ਅਟੈਚ ਹੋ ਜਾਏਗੀ। ਸੋ ਦੋਨਾਂ ਬਾਹਾਂ ਤੇ ਸੇਮ ਤਰੀਕੇ ਨਾਲ ਆਪਾਂ ਜਿਹੜੀ ਲੈਸ ਆ ਉਹ ਅਟੈਚ ਕਰ ਲੈਣੀ ਹੈ। ਇਸ ਤੋਂ ਬਾਅਦ ਆਪਾਂ ਨੈਕ ਤੇ ਲੈਸ ਨੂੰ ਅਟੈਚ ਕਰਾਂਗੇ। ਨੈਕ ਜਿਹੜਾ ਉਹ ਵੀ ਸ਼ੇਪ ਦੇ ਵਿੱਚ ਬਣਾਉਣਾ ਹੈ। ਬੈਕ ਨੈਕ ਜਿਹੜਾ ਉਹ ਸਿੰਪਲ ਹੀ ਆ, ਬਹੁਤਾ ਜ਼ਿਆਦਾ ਆਪਾਂ ਡੀਪ ਨਹੀਂ ਕਰਨਾ ਹੈਗਾ, ਦੋ ਜਾਂ ਤਿੰਨ ਇੰਚ ਹੀ ਆਪਾਂ ਰੱਖਿਆ ਸੀਗਾ ਇਸ ਨੂੰ।
ਸਿਰਫ
ਉਸ ਤੋਂ ਬਾਅਦ ਜਿਹੜਾ ਫਰੰਟ ਨੈਕ ਹੈ ਉਹ ਇਸ ਤਰ੍ਹਾਂ ਪਹਿਲਾਂ ਆਪਾਂ ਜੋੜ ਲਿਆ। ਸੋ ਜੋੜਨ ਤੋਂ ਬਾਅਦ ਇਹ ਕੱਟ ਪਾਉਣੇ ਜ਼ਰੂਰੀ ਹੁੰਦੇ ਆ, ਇਹਨਾਂ ਨਾਲ ਜਿਹੜੀ ਹੁੰਦੀ ਹੈ ਨੈਕ 'ਚ ਸਫਾਈ ਜਿਹੜੀ ਉਹ ਜ਼ਿਆਦਾ ਹੁੰਦੀ ਹੈ। ਹੁਣ ਇੱਦਾਂ ਪਹਿਲਾਂ ਆਪਾਂ ਪ੍ਰੈਸ ਕਰ ਲਿਆ, ਪ੍ਰੈਸ ਕਰਨ ਤੋਂ ਬਾਅਦ ਇੱਕ ਸਿਲਾਈ ਲਗਾ ਲਈ ਤਾਂ ਜੋ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਹੁਣ ਇਸ ਦੇ ਉੱਪਰ ਆਪਾਂ ਲੈਸ ਨੂੰ ਅਟੈਚ ਕਰਨਾ ਸਟਾਰਟ ਕਰਦੇ ਹਾਂ। ਲੈਸ ਦੇ ਬਿਲਕੁਲ ਆਪਾਂ ਕਿਨਾਰੇ ਕਿਨਾਰੇ ਦੇ ਉੱਪਰ ਆਪਣੀ ਸਿਲਾਈ ਜਿਹੜੀ ਆ ਲਗਾਉਂਦੇ ਜਾਣਾ। ਜਦੋਂ ਆਪਾਂ ਸੈਂਟਰ ਦੇ ਵਿੱਚ ਆ ਗਏ, ਉੱਥੇ ਆਪੇ ਜਾ ਕੇ ਸਿਲਾਈ ਨੂੰ ਇਸ ਤਰ੍ਹਾਂ ਸਟਾਪ ਕਰ ਦੇਣਾ। ਫਿਰ ਆਪਾਂ ਲੈਸ ਦੀ ਚੌੜਾਈ ਦੇ ਅਕੋਰਡਿੰਗ ਇੱਥੇ ਆਪਣੀ ਲੈਸ ਨੂੰ ਸੈੱਟ ਕਰ ਲੈਣਾ। ਇਹ ਲੈਸ ਥੋੜ੍ਹੀ ਜਿਹੀ ਜ਼ਿਆਦਾ ਚੌੜੀ ਸੀ, ਸੋ ਇਸ ਨੂੰ ਸੈੱਟ ਕਰਦੇ ਹੋਏ ਕਿੱਥੇ ਸਾਡੀ ਜਿਹੜਾ ਵੀ ਨੈਕ ਦੀ ਪੂਰੀ ਸ਼ੇਪ ਬਣਦੀ ਹੈ ਉਸ ਅਕੋਰਡਿੰਗ ਆਪਾਂ ਇੱਥੇ ਇਸ ਤਰ੍ਹਾਂ ਸਿਲਾਈ ਲਗਾਵਾਂਗੇ। ਇਹ ਸਿਲਾਈ ਤੁਸੀਂ ਮਾਰਕਰ ਨਾਲ ਪਹਿਲਾਂ ਨਿਸ਼ਾਨ ਲਗਾ ਲੈਣਾ, ਫਿਰ ਉਸ ਦੇ ਉੱਪਰ ਇਸ ਤਰ੍ਹਾਂ ਸਿਲਾਈ ਲਗਾ ਦੇਣੀ। ਪਹਿਲਾਂ ਤੁਸੀਂ ਚੈੱਕ ਕਰ ਲਿਓ ਜਿਹੜੀ ਤੁਹਾਡੀ ਸ਼ੇਪ ਆ ਨੈਕ ਦੀ ਉਹ ਸਹੀ ਬਣ ਰਹੀ ਆ। ਫਿਰ ਉਸ ਤੋਂ ਬਾਅਦ ਜਿਹੜੀ ਵਾਧੂ ਲੈਸ ਹੈ ਅੰਦਰਲੀ ਸਾਈਡ ਨੂੰ ਉਹ ਆਪਾਂ ਇਸ ਤਰ੍ਹਾਂ ਕੱਟ ਕਰ ਦੇਵਾਂਗੇ। ਕੱਟਣ ਤੋਂ ਬਾਅਦ ਫਿਰ ਇਸੇ ਤਰ੍ਹਾਂ ਲੈਸ ਨੂੰ ਰੱਖਦੇ ਹੋਏ ਇਸ ਸਾਈਡ ਨੂੰ ਆ ਜਾਵਾਂਗੇ। ਹੁਣ ਇਹ ਵਾਲੀ ਜਿਹੜੀ ਸਿਲਾਈ ਆ ਸਾਡੀ ਕੰਪਲੀਟ ਹੋ ਚੁੱਕੀ ਆ। ਲੈਸ ਤੁਸੀਂ ਵੇਖ ਸਕਦੇ ਹੋ ਸਾਡੀ ਬਿਲਕੁਲ ਸੈਂਟਰ ਦੇ ਵਿੱਚ ਲੱਗੀ। ਕਈ ਵਾਰੀ ਮੈਂ ਦੇਖਿਆ ਕਈ ਰੈਡੀਮੇਡ ਸੂਟ ਆਉਂਦੇ ਆ, ਉਹਨਾਂ ਦੀ ਵੀ ਜਿਹੜੀ ਲੈਸ ਹੁੰਦੀ ਹੈ ਉਹ ਸਹੀ ਤਰੀਕੇ ਨਾਲ ਨਹੀਂ ਲੱਗੀ ਹੁੰਦੀ, ਜਾਂ ਕਈਆਂ ਨੇ ਕਿਸੇ ਅਣਜਾਣ ਜਿਹੇ ਵਿਅਕਤੀ ਤੋਂ ਸਟਿਚ ਕਰਵਾਇਆ ਹੁੰਦਾ, ਉਹਨਾਂ ਦੀ ਵੀ ਸਿਲਾਈ ਜਿਹੜੀ ਆ ਉਹ ਬਿਲਕੁਲ ਸੈਂਟਰ ਦੇ ਵਿੱਚ ਲੈਸ ਨਹੀਂ ਆਉਂਦੀ ਹੈਗੀ। ਸੋ ਇਸ ਗੱਲ ਦਾ ਵੀ ਧਿਆਨ ਰੱਖਣਾ ਹੁੰਦਾ ਸਿਲਾਈ ਕਰਦੇ ਟਾਈਮ ਕਿ ਸਾਡੀ ਜਿਹੜੀ ਹਰ ਇੱਕ ਚੀਜ਼ ਅਸੀਂ ਬਣਾਈ ਹੋ ਆ ਉਹ ਬਿਲਕੁਲ ਸਹੀ ਤੇ ਪਰਫੈਕਟ ਹੋਵੇ। ਹੁਣ ਤੁਸੀਂ ਵੇਖ ਸਕਦੇ ਹੋ ਜਿਹੜਾ ਸਾਡਾ ਨੈਕ ਆ ਪੂਰੀ ਤਰ੍ਹਾਂ ਰੈਡੀ ਹੋ ਚੁੱਕਾ ਹੈ। ਹੁਣ ਆਪਾਂ ਸ਼ੋਲਡਰ ਨਾਲ ਸ਼ੋਲਡਰ ਨੂੰ ਜੋੜ ਦੇਵਾਂਗੇ, ਬੈਕ ਸਾਈਡ ਦਾ ਜਿਹੜਾ ਸ਼ੋਲਡਰ ਹੈ ਫਰੰਟ ਸਾਈਡ ਨਾਲ ਜੋੜ ਦੇਵਾਂਗੇ। ਇਸ ਤੋਂ ਬਾਅਦ ਹੁਣ ਆਪਾਂ ਲਗਾਵਾਂਗੇ ਫਿਟਿੰਗ ਦੀ ਸਿਲਾਈ।
ਇਸ ਮੈਂ
ਬਹੁਤ ਜ਼ਿਆਦਾ ਸ਼ੋਲਡਰ ਵਗੈਰਾ ਕਿਸ ਤਰ੍ਹਾਂ ਜੋੜਿਆ ਜਾਂ ਬਾਂਹ ਕਿਸ ਤਰ੍ਹਾਂ ਆਪਾਂ ਜੋੜੀ ਆ, ਉਹ ਵਾਲੀ ਵੀਡੀਓ ਵਿੱਚ ਨਹੀਂ ਇੱਦਾਂ ਕਲਿੱਪਾਂ ਐਡ ਕੀਤੀਆਂ ਕਿਉਂਕਿ ਵੀਡੀਓ ਜਿਹੜੀ ਉਹ ਕਾਫੀ ਲੌਂਗ ਹੋ ਜਾਣੀ।
ਸੋ
ਆਪਾਂ ਹੁਣ ਇਹ ਫਿਟਿੰਗ ਦੀ ਜਿਹੜੀ ਸਿਲਾਈ ਆ ਉਹ ਲਗਾਉਂਦੇ ਆ। ਫਿਟਿੰਗ ਦੀ ਸਿਲਾਈ ਤੁਸੀਂ ਇਸ ਤਰ੍ਹਾਂ ਬਸ ਧਿਆਨ ਰੱਖਣਾ ਕਿ ਦੋਨੋਂ ਸਾਈਡ ਤੋਂ ਕੱਪੜਾ ਸੇਮ ਹੀ ਹੋਣਾ ਚਾਹੀਦਾ ਹੈ ਤੇ ਸੇਮ ਕੱਪੜਾ ਰੱਖਦੇ ਹੋਏ ਤੁਸੀਂ ਇਹ ਸਿਲਾਈ ਨੂੰ ਕੰਪਲੀਟ ਕਰ ਦੇਣਾ। ਉੱਪਰੋਂ ਸਿਰਫ ਆਪਾਂ ਫਿਟਿੰਗ ਦਿੱਤੀ ਹੈ, ਨੀਚੇ ਤੋਂ ਸਿਰਫ ਆਪਾਂ ਅੱਧਾ ਇੰਚ ਛੱਡਦੇ ਹੋਏ ਜਿਹੜੀ ਆਪਣੀ ਸਿਲਾਈ ਆ ਉਹ ਲਗਾ ਲਈ ਆ। ਇਹ ਸਿਲਾਈ ਲਗਾਉਣ ਤੋਂ ਬਾਅਦ ਹੁਣ ਨੀਚੇ ਵਾਲੀ ਸਾਈਡ ਆਪਾਂ ਲੈਸ ਨੂੰ ਅਟੈਚ ਕਰਾਂਗੇ। ਉਸ ਲਈ ਜਿਸ ਤਰ੍ਹਾਂ ਆਪਾਂ ਬਾਹਾਂ 'ਤੇ ਪਹਿਲਾਂ ਬਰੀਕ ਜਿਹੀ ਪੱਟੀ ਨੂੰ ਫੋਲਡ ਕਰ ਲਿਆ ਸੀ, ਪੱਟੀ ਆਪਾਂ ਤਾਂ ਫੋਲਡ ਕਰ ਲੈਂਦੇ ਹੁੰਦੇ ਵਿਚਲੀ ਸਾਈਡ ਨੂੰ ਤਾਂ ਜੋ ਮੁੜ ਕੇ ਧਾਗੇ ਨਾ ਨਿਕਲਣ। ਸੋ ਜਿਹੜੀ ਪੱਟੀ ਆ ਉਹ ਆਪਾਂ ਬਾਹਰਲੀ ਸਾਈਡ ਨੂੰ ਫੋਲਡ ਕੀਤੀ ਹੁੰਦੀ ਹੈ ਤੇ ਲੈਸ ਨਾਲ ਆਪਾਂ ਉਸ ਨੂੰ ਹਾਈਡ ਕਰ ਦਿੰਦੇ ਹਾਂ ਤੇ ਅੰਦਰਲੀ ਸਾਈਡ ਜਿਹੜੀ ਆ ਉਹ ਪੂਰੀ ਲੈਸ ਸਾਡੀ ਉਹ ਸਫਾਈ ਦੇ ਨਾਲ ਲੱਗਦੀ ਹੈ। ਸੇਮ ਇਸੇ ਤਰੀਕੇ ਨਾਲ ਆਪਾਂ ਬਾਹਾਂ 'ਤੇ ਲੈਸ ਨੂੰ ਅਟੈਚ ਕੀਤਾ ਆ।
ਤੁਹਾਨੂੰ
ਪਤਾ ਹੀ ਹੈ ਕਿ ਅੰਬਰੇਲਾ ਸਲੀਵ ਦੇ ਵਿੱਚ ਜਿਹੜੀਆਂ ਬਾਹਾਂ ਖੁੱਲ੍ਹੀਆਂ ਹੁੰਦੀਆਂ, ਸੋ ਅੰਦਰਲੀ ਸਾਈਡ ਸਾਡੀ ਜਿਹੜੀ ਦਿਖਾਈ ਦਿੰਦੀ ਹੁੰਦੀ ਲੈਸ ਆਪਾਂ ਕਿਸ ਤਰ੍ਹਾਂ ਲਗਾਈਏ। ਇਸੇ ਕਰਕੇ ਸਾਨੂੰ ਸਫਾਈ ਦਾ ਪੂਰਾ ਧਿਆਨ ਰੱਖਣਾ ਪੈਂਦਾ। ਹੁਣ ਬਾਹਾਂ ਦੀ ਜਿਹੜੀ ਮੂਹਰੀ ਆ ਉਹ ਆਪਾਂ ਰੱਖੀ ਆ ਸਾਢੇ ਨੌ ਇੰਚ। ਤੁਸੀਂ ਆਪਣੇ ਅਕੋਰਡਿੰਗ ਇਸ ਨੂੰ ਘੱਟ ਜਾਂ ਵੱਧ ਕਰ ਸਕਦੇ ਆ। ਸ਼ੇਪ ਪੂਰੀ ਆਪਾਂ ਅੰਬਰੇਲਾ ਸਲੀਵ ਵਾਂਗੂ ਇਸ ਵਿਚਕਾਰੋਂ ਆਪਾਂ ਗੋਲਾਈ ਦੇ ਵਿੱਚ ਦੇਣੀ ਹੈ ਤੇ ਇਸ ਤਰ੍ਹਾਂ ਮੋਢੇ ਨਾਲ ਆਪਾਂ ਇਸ ਨੂੰ ਜੋੜ ਦੇਣਾ।
ਤੋਂ
ਬਾਹਾਂ ਜਿਹੜੀਆਂ ਸਾਡੀਆਂ ਜੁੜ ਕੇ ਰੈਡੀ ਹੋ ਚੁੱਕੀਆਂ ਹੈ। ਪੂਰੀ ਕੁੜਤੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੀ ਬਣੀ ਆ।
ਆਪਾਂ ਇਸ ਨੂੰ ਫਿਟਿੰਗ ਵਾਲੀ ਬਣਾਇਆ ਸੀ, ਇਸ ਕਰਕੇ ਇਹਦੇ ਵਿੱਚ ਦੋ ਦੋ ਪਲੇਟਾਂ ਦੋਨੋਂ ਸਾਈਡ ਪਾਈਆਂ ਸੀ। ਜੇਕਰ ਤੁਸੀਂ ਫਿਟਿੰਗ ਵਾਲੀ ਨਹੀਂ ਚਾਹੁੰਦੇ ਤਾਂ ਥੋੜ੍ਹਾ ਲੂਜ਼ ਰੱਖਣਾ ਚਾਹੁੰਦੇ ਤਾਂ ਪਲੇਟਾਂ ਤੁਸੀਂ ਸਕਿਪ ਕਰ ਸਕਦੇ ਹੋ।
ਵੀ ਜਿਹੜੀ ਫੋਟੋ ਆ ਉਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨੈਕ ਵੀ ਪੂਰਾ ਸਾਡਾ ਸੈਂਟਰ ਵਿੱਚ ਆ ਰਿਹਾ ਤੇ ਫਿਟਿੰਗ ਵੀ ਸਾਡੀ ਪ੍ਰੋਪਰ ਆ ਰਹੀ ਆ। ਸੇਮ ਪ੍ਰਿੰਟ ਜੇਕਰ ਤੁਸੀਂ ਖਰੀਦਣਾ ਚਾਹੁੰਦੇ ਤਾਂ ਇਹ ਮੈਂ ਮੀਸ਼ੋ ਤੋਂ ਬਾਏ ਕੀਤਾ ਸੀ। ਫੈਬਰਿਕ ਜਿਹੜਾ ਸੀ ਤਿੰਨ ਸੌ ਦੇ ਅੰਦਰ ਅੰਦਰ ਹੀ ਸੀਗਾ ਕੁੜਤੀ ਲਈ, ਜਿਹੜਾ ਤਿੰਨ ਮੀਟਰ।
ਸੋ
ਸੋ ਲਿੰਕ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੀ, ਜੇਕਰ ਕਿਸੇ ਨੇ ਮੰਗਵਾਉਣਾ ਹੈ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ। ਨਾਲ ਇਸ ਦੇ ਆਪਾਂ ਇਸ ਤਰ੍ਹਾਂ ਦੀ ਸਲਵਾਰ ਜਿਹੜੀ ਰੈਡੀ ਕੀਤੀ ਸੀ। ਸਲਵਾਰ ਜਿਹੜੀ ਆ ਉਹ ਚਿਕਨਕਾਰੀ ਹੈ ਤੇ ਇਸ ਦੀ ਫੁੱਲ ਵੀਡੀਓ ਮੈਂ ਤੁਹਾਡੇ ਨਾਲ ਛੇਤੀ ਸ਼ੇਅਰ ਕਰ ਦੇਵਾਂਗੀ।
ਜੀ।
ਜੇਕਰ ਤੁਹਾਨੂੰ ਹਜੇ ਵੀ ਕੁਛ ਸਮਝ ਨਹੀਂ ਲੱਗਾ ਤਾਂ ਕਮੈਂਟ ਕਰਕੇ ਤੁਸੀਂ ਆਰਾਮ ਨਾਲ ਮੇਰੇ ਤੋਂ ਪੁੱਛ ਸਕਦੇ ਹੋ, ਮੈਂ ਤੁਹਾਡਾ ਛੇਤੀ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੀ। ਲੌਂਗ ਵੀਡੀਓ ਨੂੰ ਬਣਾਉਣ ਵਿੱਚ ਕਾਫੀ ਟਾਈਮ ਲੱਗ ਜਾਂਦਾ, ਸੋ ਵੀਡੀਓ ਨੂੰ ਫੁੱਲ ਵੇਖਿਆ ਕਰੋ, ਤਾਂ ਹੀ ਫਿਰ ਹੁੰਦਾ ਵੀ ਚਲੋ ਅੱਗੇ ਵੀ ਬਣਾ ਦਿੰਦੇ ਆ। ਹੁਣ ਚਿਕਨਕਾਰੀ ਸਲਵਾਰ ਦੀ ਜਿਹੜੀ ਵੀਡੀਓ ਆ ਉਸ ਨੂੰ ਲੌਂਗ ਵੀਡੀਓ ਵਿੱਚ ਬਣਾਉਣ 'ਤੇ ਕਾਫੀ ਜ਼ਿਆਦਾ ਮਿਹਨਤ ਲੱਗਣੀ ਹੈ, ਇਸ ਕਰਕੇ ਮੈਂ ਤੁਹਾਡੇ ਨਾਲ ਸ਼ੋਰਟ ਜ਼ਿਆਦਾ ਸ਼ੇਅਰ ਕਰਦੀ ਹੁੰਦੀ, ਲੌਂਗ ਘੱਟ ਸ਼ੇਅਰ ਕਰਦੀ ਹੁੰਦੀ, ਕਿਉਂਕਿ ਵਿਊ ਨਹੀਂ ਆਉਂਦੇ, ਫਿਰ ਦੁੱਖ ਲੱਗਦਾ ਹੈ। ਸੋ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਲੌਂਗ ਵੀਡੀਓ ਨੂੰ। ਜਿਨ੍ਹਾਂ ਨੇ ਇੱਥੇ ਤੱਕ ਪੂਰੀ ਵੀਡੀਓ ਵੇਖੀ ਆ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ।